ਮਾਫ ਕਰਨ ਚਾਰ ਸਾਲ ਦੀ ਤਾਂ ਮਾਫੀ ਮਾਫ ਕਰਿਆ ਨਾ, ਤੇ ਅਸੀਂ ਤੇ ਭੌਂਕਦੇ ਫਿਰਦੇ ਹਾਂ ਅਦਾਲਤਾਂ 'ਚ। ਬੁੜੇ ਬੰਦਿਆਂ ਇਹ ਨਹੀਂ ਸੋਚਿਆ ਵੀ ਕੀ ਹਾਲ ਹੋਊਗਾ। ਅਸੀਂ ਕੀ ਕਹਿਣਾ ਚਾਹਾਂਗੇ ਭਾਈ, ਸਾਥੋਂ ਸਾਨੂੰ ਸਰਕਾਰ ਨੇ ਆਖਿਆ ਵੀ ਹਾਜ਼ਰ ਹੋ ਜਾਓ, ਗਵਾਹੀ ਭਰਤੇ ਸੀ ਭਰਤੇ।
ਅੱਛਾ ਜੀ।
ਅਸੀਂ ਕੀ ਕੀ ਚਾਹੁੰਦਾ ਸੀ ਜਿਹੜੀ ਗਵਾਹੀ ਭਰਾਈ ਸੀ ਭਰਤੀ ਅਸੀਂ, ਹੋਰ ਅਸੀਂ ਕੀ ਹੋਣਾ ਚਾਹੁੰਦਾ ਸੀ।
ਅੱਛਾ, ਕਿਹੋ ਜਿਹੇ ਸਵਾਲ ਪੁੱਛੇ ਗਏ ਨੇ ਵਕੀਲ ਸਾਹਿਬ ਉਹਨਾਂ ਨੂੰ?
ਸਵਾਲ ਜਿਹੇ ਜਿਹੇ ਸੀ ਉਹ ਜਿਹੇ ਪੁੱਛ ਲਏ ਗਏ, ਕਿਵੇਂ ਹੋਇਆ ਸੀ ਦੱਸਤਾ।
ਅੱਛਾ।
ਬਹੁਤ ਅਸੀਂ ਪਰੇਸ਼ਾਨ ਦੁਖੀ ਹੁੰਦੇ ਫਿਰਦੇ ਹਾਂ।
ਅੱਛਾ।
ਉਹਦੇ ਕੋਲ ਇਸ ਤੋਂ ਬਾਹਰ ਲਾਉਣੀ ਸ਼ਰੋਣਾ ਕਰਾਂ, ਜਿਵੇਂ ਉਹ ਕਰਨਗੇ ਵੀ ਹੋ ਜਾਊਗਾ।
ਅੱਛਾ। ਹੁਣ
ਅੱਛਾ, ਕੰਗਨਾ ਰਣੌਤ ਨੂੰ ਤੁਸੀਂ ਮਾਫ ਕਰੋਗੇ ਕਿ ਨਹੀਂ?
ਮਾਫ ਕਰਨ ਚਾਰ ਸਾਲ ਦੀ ਤਾਂ ਮਾਫੀ ਮਾਫ ਕਰਿਆ ਨਾ, ਤੇ ਅਸੀਂ ਤੇ ਭੌਂਕਦੇ ਫਿਰਦੇ ਹਾਂ ਅਦਾਲਤਾਂ 'ਚ। ਬੁੜੇ ਬੰਦਿਆਂ ਇਹ ਨਹੀਂ ਸੋਚਿਆ ਵੀ ਕੀ ਹਾਲ ਹੋਊਗਾ, ਕਿਵੇਂ ਸਿਆਣੀ ਵੀ ਜਵਾਨੀਆਂ ਭਾਈਆਂ ਨੋਹਾਂ ਧੀਆਂ ਦੇ ਝਾਟੇ 'ਚ ਖੇਹ ਪਾਤੀ ਤੇ ਵੀ ਮੈਂ ਕੋਈ ਨਿੱਕੀ ਜਵਾਕ ਨਹੀਂ ਸਾਂ, ਉਹ ਤਾਂ ਛਾਲਾਂ ਮਾਰਦੀ ਫਿਰ ਤੇ ਮੈਂ ਖਰਾਬ ਹੁੰਦੀ ਫਿਰ ਬੁੱਢੀ ਲਮਕਦੀ ਫਿਰਦੀ ਹਾਂ ਅਦਾਲਤਾਂ 'ਚ। ਮੈਨੂੰ ਕੀ ਵਿਖਿਆ ਪਈ ਅਦਾਲਤਾਂ 'ਚ ਆਉਂਦੇ, ਮੈਨੂੰ ਕੀ ਭੀੜ ਪਈ ਸੀ। ਉਹ ਤਾਂ ਕਿਸਾਨ ਗਏ ਸੀ ਧ- ਧਰਨਿਆਂ ਤੇ ਤੇ ਨਾਲ ਮੈਨੂੰ ਜਾ- ਜਾਣਾ ਪਿਆ ਵੀ ਆਜੋ ਮਤ ਚੱਲੀਏ ਆਪਾਂ ਆਪਣੀ ਜਾਇਦਾਦਾਂ ਸਰਕਾਰ ਰੋਕਦੀ ਏ, ਤੇ ਅਸੀਂ ਤਾਂ ਆਪਣੀ ਜਾਇਦਾਦਾਂ ਖਾਤਰ ਗਏ ਸਾਂ ਤੇ ਮੈਂ ਉਹ ਤੋਂ ਕੀ ਲੈਣਾ ਸੀ ਤੇ ਮੈਨੂੰ ਐ ਖਰਾਬ ਹੋਣਾ ਪਿਆ। ਮੈਨੂੰ ਵੀ ਇਸ ਤਰ੍ਹਾਂ ਕਰਿਆ ਵੀ ਬੁੱਢੀ ਨੂੰ ਇੰਨੀ ਸੌ ਸਾਲ ਦੀ ਨੂੰ ਵੀ ਸੌ ਸੌ ਰੁਪਏ ਪਿੱਛੇ ਆਈ ਏ, ਕਦੇ ਇਹਦੀ ਕੱਪੜੇ ਲੈਣ ਆਈ ਤੇ ਇੱਥੇ ਕਿਸਾਨਾਂ ਨੇ ਕੱਪੜੇ ਦੀ ਕਿੰਨੇ ਲਾ ਰੱਖੇ ਸੀ ਵੀ ਕੱਪੜੇ ਲੈਣ ਆਈ ਆ। ਕੱਪੜੇ ਤੋਂ ਬਿਨਾਂ ਏਡੀ ਉਮਰ ਹੋ ਗਈ ਅੱਸੀ ਸਾਲ ਦੀ, ਏਡੇ ਹੀ ਅਸੀਂ ਕਿਸਾਨ ਦੇ ਕੱਪੜੇ ਲੈਂਦੇ ਸੀ ਜਾਂ ਸੌ ਸੌ ਰੁਪਏ ਦੇ ਕਾਰੋਬਾਰ ਤੋਂ ਅਸੀਂ ਮੁੰਡੇ ਕੁੜੀਆਂ ਵਿਆਹ ਲਿਆ ਛੱਡਿਆ ਆਪਦੇ ਨਹੀਂ ਸਾਡੇ ਸੌ ਸੌ ਰੁਪਏ ਪਿੱਛੇ।
ਮਾਤਾ ਜੀ, ਲੜਾਈ ਲੰਬੀ ਹੈ, ਕਾਫੀ ਟਾਈਮ ਹੋ ਗਿਆ ਕੇਸ ਨੂੰ, ਹੁਣ ਤੱਕ ਤੁਸੀਂ ਅੱਜ ਵੀ ਪੇਸ਼ੀ ਤੇ ਆਏ ਹੋ, ਕੀ ਲੜੋਗੇ ਅਖੀਰਲੇ ਦਮ ਤੱਕ?
ਹੂੰ। ਮਹਾਰਾਜ ਜੱਜ ਨੂੰ ਪਤਾ ਜਾਂ ਰੱਬ ਨੂੰ ਪਤਾ ਜਾਂ ਗੁਰੂ ਨਾਨਕ ਦੇਵ ਨੂੰ ਪਤਾ, ਸਾਨੂੰ ਨਹੀਂ ਪਤਾ। ਅਸੀਂ ਬੁੱਢੇ ਹੋਏ ਘੰਟੇ ਦਾ ਪਤਾ ਨਹੀਂ। ਗੁਰੂ ਨਾਨਕ ਦੇਵ ਨੇ ਜਾਂ ਕਬੀਰ ਨੂੰ ਆਖਿਆ ਵੀ ਸਤਿ ਸ੍ਰੀ ਅਕਾਲ, ਐ ਮੂੰਹ ਅੱਡਦਾ ਅਗੇ ਕਿ ਸਤਿ ਸ੍ਰੀ ਅਕਾਲ, ਦੂਜੇ ਨੇ ਆਖਤਾ ਪੈਰ ਚੱਕ ਲਿਆ। ਇੱਕ ਸਾਹ ਆਵੇ ਨਾ ਆਵੇ, ਇੱਕ ਪੈਰ ਚੱਕੀਏ ਨਾ ਆਵੇ, ਮੇਰੀ ਅਖੀਰ ਦੀ ਉਮਰ ਤੇ ਅਸੀਂ ਲੱਗਣਾ ਉਹਦੇ 'ਚ ਪਹੁੰਚ ਲੱਗਦੇ, ਮੇਰੇ 'ਚ ਕੀ ਪਹੁੰਚ ਚੱਕਣ ਲੰਮੇ ਦੀ, ਮੇਰਾ ਘੰਟੇ ਦਾ ਪਤਾ ਨਹੀਂ।
ਕੋਈ ਕੰਗਨਾ ਦੇ ਵਕੀਲਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ?
ਅਸੀਂ ਤਾਂ ਦੇਖਿਆ ਨਹੀਂ ਕੰਗਣਾ ਦਾ ਵਕੀਲ, ਨਾ ਅਸੀਂ ਕੰਗਣਾ ਵੇਖੀਏ, ਕੋਈ ਪਤਾ ਨਹੀਂ ਸਾਨੂੰ ਕੀ ਕਰਨਾ।
ਹੂੰ।
ਸਿਹਤ ਕਿਵੇਂ ਹੈ ਤੁਹਾਡੀ ਸਿਹਤ ਹੁਣ?
ਵਧੀਆ ਠੀਕ ਰਾਜੀ ਖੁਸ਼ੀ।
ਮਤਲਬ ਜਿਸ ਤਰ੍ਹਾਂ ਅਦਾਲਤਾਂ ਤੇ ਭਰੋਸਾ, ਹੁਣ ਤੁਹਾਨੂੰ ਵੀ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਮਿਲੂਗਾ?
ਭਰੋਸਾ ਜੀ ਅੱਜ ਤਾਈਂ ਜਿਤਾਇਆ, ਜਦੋਂ ਹੁਣ ਕਿਉਂ ਹਰਾਉਣੀ ਅਦਾਲਤਾਂ? ਅਦਾਲਤਾਂ ਦੇ ਰੱਬ ਦੇ ਘਰੇ ਨਿਆਂ ਹੈ ਤੇ ਅ- ਅਦਾਲਤਾਂ ਵੀ ਅੱਜ ਤੇ ਸੱਚੇ ਹੀ ਤੁਰਨਗੀਆਂ ਤੇ ਗਾਂਹ ਨੂੰ ਸੱਚੇ ਹੀ ਤੁਰਨਗੀਆਂ।
ਮਾ- ਮਾਨਸ- ਮਾਨਸਿਕ ਤੌਰ ਤੇ ਕਿੰਨਾ ਕੁ ਤੁਹਾਨੂੰ ਜਿਹੜਾ ਹੈਗਾ ਪਰੇਸ਼ਾਨੀ ਸਾਹਮਣਾ ਕਰਨਾ ਪਿਆ, ਕਿਉਂਕਿ ਚਾਰ ਪੰਜ ਸਾਲ ਹੋ ਗਏ ਇਸ ਮਾਮਲੇ ਨੂੰ ਚੱਲਦੇ ਨੂੰ,
ਮਾਤਾ ਜੀ, ਕੰਗਨਾ ਰਣੌਤ।
ਤੇ ਤੇ ਕਿੰਨੀਆਂ ਤਰੀਕਾਂ ਪੈਂਦੀਆਂ ਤੇ ਕਿੰਨੀ ਵਾਰੀ ਪੇਸ਼ ਹੋਣਾ ਪੈਂਦਾ।
ਹਾਈ ਕੋਰਟ ਸੁਪਰੀਮ ਕੋਰਟ ਤੱਕ ਮਾਮਲਾ ਗਿਆ। ਹਾਂਜੀ। ਠੀਕ।
ਸਾਨੂੰ ਤਾਂ ਜਾਣਾ ਹੀ ਪਿਆ ਆਪਦੇ ਗੁੱਸੇ ਦੀ ਖਾਤਰ।
ਹਾਂਜੀ।
ਤੇ ਕਿੰਨਾ ਖਰਾਬ ਹੋਇਆ, ਕਿੰਨੀ ਮਾਇਆ ਲੱਗੀ ਸਾਡੀ, ਕਿੰਨੇ ਪੰਜ ਸਾਲ ਹੋ ਗਏ। ਦਿੱਲੀ ਵੀ ਗਏ ਤੇ ਉੱਥੇ ਚੰਡੀਗੜ੍ਹ ਵੀ ਗਏ ਤੇ ਬਠਿੰਡੇ ਵੀ ਆਉਂਦੇ ਆ ਤੇ ਪਰੇਸ਼ਾਨ ਹੀ ਹੁੰਦੇ ਫਿਰਦੇ ਆ।
ਠੀਕ ਹੈ। ਠੀਕ ਹੈ। ਠੀਕ।
ਸਾਨੂੰ ਕਿਹੜਾ ਇੱਥੇ ਕੋਈ ਭਾਈ।
ਮਾਤਾ ਜੀ, ਅਖੀਰਲਾ ਸਵਾਲ, ਜੇ ਕੰਗਨਾ ਰਣੌਤ ਪਹਿਲਾਂ ਮਾਫੀ ਮੰਗ ਲੈਂਦੀ ਤਾਂ ਤੋਂ ਤੁਸੀਂ ਉਹਨਾਂ ਨੂੰ ਮਾਫ ਕਰ ਦਿੰਦੇ?
ਸਾਨੂੰ ਇੰਨਾ ਗਿਆਨ ਨਹੀਂ, ਪਤਾ ਹੀ ਨਹੀਂ, ਤੇ ਹੁਣ ਸਾਨੂੰ ਤਪਾਇਆ ਤੇ ਹੁਣ ਅਸੀਂ ਦੁੱਖ ਮੰਨਦੇ ਹਾਂ। ਸਾਨੂੰ ਤਾਂ ਜਦੋਂ ਐਂ ਸੀ ਧੀ ਭੈਣ ਹੈ ਤੇ ਸੋ ਕੇ ਮੰਦਾ ਆਖੀਐ ਜਿਤ ਜੰਮੇ ਜਿ- ਜਿਨ੍ਹਾਂ ਦੇ ਸੂਰਮੇ ਜੰਮਦੇ ਐ, ਭਗਤ ਜੰਮਦੇ ਐ, ਰਾਜੇ ਮਹਾ ਜੰਮਦੇ ਐ, ਕੁੜੀਆਂ ਕਤਲ ਹੁੰਦੀਆਂ ਸੀ, ਉਹਨਾਂ ਦੇ ਖਿਲਾਫ ਕਿਉਂ ਸਨ? ਮੈਨੂੰ ਤਾਂ ਬੁੱਢੀ ਨੂੰ ਧੂਹ ਧੂਹ ਘੜੀਸ ਘੜੀਸ ਮਾਰਤਾ। ਹੁਣ ਇਹ ਮਾਫ ਹੋ ਗਈ, ਫਿਰ ਰੱਬ ਦਾ ਭਾਵਾਂ ਕਰ ਦੇ ਉਹਦੀ ਮਰਜ਼ੀ।
ਕੰਗਨਾ ਰਣੌਤ ਕਹਿੰਦੀ ਹੈ, ਹਿਮਾਚਲ ਦੀਆਂ ਮਾਤਾਵਾਂ ਭੈਣਾਂ, ਪੰਜਾਬ ਦੀਆਂ ਮਾਤਾਵਾਂ ਭੈਣਾਂ ਮੇਰੀਆਂ ਸਤਿਕਾਰਯੋਗ ਹੈ।
ਕਿਸੇ ਨੇ ਸਿਖਾ ਤੇ ਉਹਨੂੰ ਵੀ ਐਂ ਆਖਿਆ ਕਰ, ਤਾਂ ਸਿੱਖੀ ਐ ਉਹ। ਕਿਸੇ ਵਕੀਲ ਨੇ ਸਮਝਾਇਆ ਉਹਨੂੰ।
ਅੱਛਾ।
ਉਹ ਤਾਂ ਉਹ ਇਸੇ ਤਰ੍ਹਾਂ ਹੀ ਰਹਿੰਦੇ, ਉਹਨੇ ਤਾਂ ਅੱਤਵਾਦੀ ਆਖਣਾ ਵੀ ਕਿਸਾਨਾਂ ਨੂੰ ਤੇ ਮਾਤਾ ਨੂੰ ਵੀ ਆਖੇ ਸੌ ਸੌ ਰੁਪਏ ਇੱਥੇ ਇੱਕ ਫੜਨ ਤੇ ਭੌਂਕਦੇ ਫਿਰਦੇ। ਉਹ ਤਾਂ ਕਿਸੇ ਨੇ ਬੁੱਧ ਦਿੱਤੀ ਉਹਨੂੰ ਫਿਰ ਸਮੱਤ, ਪਰ ਸਮੱਤ ਹੈ ਜਿਹੜੀ ਆ ਜੇ ਤਾਂ ਕੋਈ ਮਾੜੀ ਗੱਲ ਨਹੀਂ।
ਅੱਜ ਮਹਿੰਦਰ ਕੌਰ ਵਰਸਸ ਕੰਗਨਾ ਰਣੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ, ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ, ਮਾਤਾ ਜੀ ਪੇਸ਼ ਹੋਏ ਸੀਗੇ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ, ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ ਹੈ, ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ। ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ, ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ, ਉਹਨਾਂ ਦੇ ਪ੍ਰੋਕਸੀ ਕਾਉਂਸਲ ਅਪੀਅਰ ਹੋਏ ਸੀ। ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ, ਦੋਨੋਂ ਗਵਾਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ, ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ, ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਹੈ। ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ, ਕੰਗਨਾ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ, ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਉਹਨਾਂ ਨੂੰ ਅਹ, ਜਿਹੜੀ ਪੰਦਰਾਂ ਬਾਰਾਂ ਨੈਕਸਟ ਡੇਟ ਹੈ, ਉਸ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨਗੇ।
ਫਿਜ਼ੀਕਲ ਪੇਸ਼ ਹੋਣ ਸੰਬੰਧੀ ਵੀ ਅੱਜ ਜਿਹੜਾ ਹੈਗਾ ਕੋਈ ਲਿਆ ਗਿਆ?
ਨਹੀਂ, ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ, ਉਹਦਾ ਅਸੀਂ ਜਵਾਬ ਦਿੱਤਾ ਸੀ। ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ ਦੇ ਅ, ਸਾਡੇ ਰਿਪਲਾਈ ਦਾ ਜੋ ਰੀਜੁਆਇੰਡਰ ਦੇਣਾ ਉਹਨਾਂ ਨੇ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ। ਹੁਣ ਇਹ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੁਆਇੰਡਰ ਸਬਮਿਟ ਕਰਾਉਣ ਅ, ਲਈ ਕਿਹਾ ਹੈ। ਤੇ ਜਿਹੜਾ ਅ, ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਆ, ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅ, ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕੀਤਾ ਜਾਊਗਾ।
ਅਗਲੀ ਤਰੀਕ ਕੀ ਹੈ ਜੀ? ਅਗਲੀ ਤਰੀਕ ਕੀ ਹੈ ਜੀ?
ਪੰਦਰਾਂ ਬਾਰਾਂ ਨੈਕਸਟ ਡੇਟ ਰੱਖੀ ਗਈ ਹੈ ਜੀ। ਕੰਗਣਾ ਅੱਜ ਵਰਚੁਅਲੀ ਨਹੀਂ ਅਪੀਅਰ ਹੋਏ, ਉਹਨਾਂ ਦੀ ਐਪਲੀਕੇਸ਼ਨ ਲਾਈ ਹੈ ਜੀ ਹਾਜ਼ਰੀ ਮਾਫੀ ਦੀ।
ਕੀ ਲੱਗਦਾ ਹੈ ਅਗਲੀ ਵਾਰ ਕੰਗਨਾ ਰਣੌਤ ਫਿਜ਼ੀਕਲ ਪੇਸ਼ ਹੋਣਗੇ?
ਅਸੀਂ ਕੋਰਟ ਨੂੰ ਅਸੀਂ ਤਾਂ ਅਹ, ਕੀਤੀ ਹੈ ਜੀ ਰਿਕੁਐਸਟ ਵੀ ਕੋਰਟ ਨੂੰ ਕੋਰਟ ਦੇ ਵਿੱਚ ਕੰਗਨਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ, ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ। ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ ਹੈ। ਚਲੋ ਜੱਜ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ, ਉਹਨਾਂ ਦੇ ਵਕੀਲ ਸਾਹਿਬ ਨੂੰ ਵੀ ਨੈਕਸਟ ਡੇਟ ਤੇ ਅਪੀਅਰ ਹੋਣ ਕੰਗਨਾ ਰਣੌਤ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਹੋਏ ਸੀ, ਤੁਹਾਡਾ ਕੀ ਰੋਲ ਹੈ ਸਾਰੇ ਕੇਸ ਦੇ ਵਿੱਚ?
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ। ਮੈਂ ਇਸ ਕੇਸ ਦਾ ਗਵਾਹ ਜੀ ਤੇ ਮੇਰੀ ਗਵਾਹੀ ਇਸ ਤਰ੍ਹਾਂ ਸੀਗੀ ਵੀ ਮੈਂ ਮਾਤਾ ਦਾ ਜਿਹੜਾ ਟਵੀਟ ਸੀਗਾ ਮੈਂ ਦਿਖਾਇਆ ਸੀਗਾ, ਕਿਉਂਕਿ ਮਾਤਾ ਤਾਂ ਅਨਪੜ੍ਹ ਹੈਗੀ, ਉਹਨਾਂ ਕੋਲ ਟਵਿੱਟਰ ਵਗੈਰਾ ਚੱਲਦਾ ਨਹੀਂਗਾ।
ਠੀਕ ਹੈ।
ਮੇਰੇ ਕੋਲ ਟਵਿੱਟਰ ਚੱਲਦਾ ਸੀਗਾ, ਮੈਂ ਟਵਿੱਟਰ ਤੋਂ ਟਵੀਟ ਦੇਖਿਆ ਸੀ ਕੰਗਨਾ ਰਣੌਤ ਦਾ ਤੇ ਫਿਰ ਮੈਂ ਮਾਤਾ ਜੀ ਨੂੰ ਦਿਖਾਇਆ ਸੀਗਾ ਵੀ ਮਾਤਾ ਵੀ ਤੇਰੇ ਖਿਲਾਫ ਇਹ ਬੋਲੀ ਹੈ। ਉਸ ਦੇ ਬਿਹਾਫ ਤੇ ਹੀ ਮੇਰੀ ਗਵਾਹੀ ਸੀ ਸਰ।
ਠੀਕ ਹੈ। ਅੱਛਾ, ਕੀ ਕੀ ਸਵਾਲ ਹੋਏ ਨੇ ਅੱਜ ਤੱਕ?
ਹਾਂਜੀ।
ਜਿਵੇਂ ਹੁਣ ਕਾਫੀ ਲੰਮਾ ਪ੍ਰੋਸੀਜਰ ਹੋ ਗਿਆ, ਕਿੰਨਾ ਕੁ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ?
ਪਰੇਸ਼ਾਨੀ ਤਾਂ ਜੀ ਬਹੁਤ ਹੋ ਗਿਆ, ਪੰਜ ਸਾਲ ਹੋ ਗਏ ਲਗਭਗ। ਸਵਾਲ ਇਹ ਹੋਏ ਸੀਗੇ ਵੀ ਤੁਸੀਂ ਇੱਕ ਟਵੀਟ ਕਾਹਦੇ ਤੇ ਦੇਖਿਆ ਸੀਗਾ? ਤੁਹਾਡੇ ਕੋਲ ਟਵਿੱਟਰ ਕਦੋਂ ਦਾ ਜੁਆਇਨ ਆ? ਮੈਂ ਦੋ ਹਜ਼ਾਰ ਸਤਾਰਾਂ ਦਾ ਟਵਿੱਟਰ ਚਲਾ ਰਿਹਾ ਜੀ।
ਠੀਕ ਹੈ।
ਦੋ ਹਜ਼ਾਰ ਸਤਾਰਾਂ ਤੋਂ ਮੇਰੇ ਕੋਲ ਟਵਿੱਟਰ ਦੇ ਵਿੱਚ ਸਾਰਾ ਕੁਝ ਸੀਗਾ। ਉਹ ਉਹ ਮੈਂ ਦਿਖਾਇਆ ਜੱਜ ਸਾਹਿਬ ਨੂੰ, ਉਹਨਾਂ ਨੇ ਦੇਖਿਆ ਉਹ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਤੁਹਾਡੇ ਮਨ ਨੂੰ ਕਿੰਨੀ ਕੁ ਠੇਸ ਪਹੁੰਚੀ? ਮੈਂ ਦੱਸਿਆ ਉਹਨਾਂ ਨੂੰ ਵੀ ਹਾਂ ਜੀ, ਸਾਨੂੰ ਅਸੀਂ ਜਦੋਂ ਧਰਨੇ ਤੇ ਗਏ, ਸਾਨੂੰ ਉੱਥੇ ਵੀ ਜਲੀਲ ਹੋਣਾ ਪਿਆ, ਸਾਨੂੰ ਪਿੰਡ ਆ ਕੇ ਵੀ ਜਲੀਲ ਹੋਣਾ ਪਿਆ ਧਰਨੇ ਤੋਂ ਬਾਅਦ, ਜੋ ਲੋਕਾਂ ਨੇ ਸਾਨੂੰ ਇਹ ਕਿਹਾ ਵੀ ਮਾਤਾ ਸੌ ਸੌ ਰੁਪਏ ਪਿੱਛੇ ਜਾਂਦੀ ਹੈ।
ਟਵਿੱਟਰ ਤੇ ਸੀ ਕੀ ਜਿਹਨੇ ਤੁਹਾਨੂੰ ਆਹ
ਟਵਿੱਟਰ ਤੇ ਉਹਨਾਂ ਨੇ ਲਿਖਿਆ ਸੀਗਾ ਜੀ ਵੀ ਇਹ ਉਹਨਾਂ ਨੇ ਇੱਕ ਰੀਟਵੀਟ ਕੀਤਾ ਸੀਗਾ ਕਿਸੇ ਗੌਤਮ ਯਾਦਵ ਦਾ, ਵੀ ਇਹ ਜਿਹੜੀ ਮਾਤਾ ਹੈਗੀ ਆ ਵੀ ਇਹ ਸੌ ਸੌ ਰੁਪਈਆ ਲੈ ਕੇ ਧਰਨੇ ਤੇ ਆ ਜਾਂਦੀ ਹੈ, ਇਹਨਾਂ ਨੂੰ ਕੱਪੜੇ ਤੇ ਪੈਸੇ ਚਾਹੀਦੇ ਹੈਗੇ ਤੇ ਧਰਨੇ ਤੇ ਆ ਜਾਂਦੇ ਉਹਦੇ ਉਹਦੇ ਬਦਲੇ।
ਅੱਛਾ, ਠੀਕ ਹੈ।
ਉਹ ਜਿਹੜੀ ਮਾਤਾ ਸੀਗੀ ਸ਼ਹੀਨ ਬਾਗ ਵਾਲੀ, ਉਹ ਮਾਤਾ ਕੋਈ ਹੋਰ ਸੀਗੀ ਜਿਹਦੇ ਨਾਲ ਮਾਤਾ ਨੂੰ ਕੰਪੇਅਰ ਕੀਤਾ ਉਹਨਾਂ ਨੇ।
ਠੀਕ ਹੈ।
ਹਾਂ, ਉਸਦੇ ਬਿਹਾਫ ਤੇ ਮੇਰੀ ਤਾਂ ਗਵਾਹੀ ਸੀ।
ਅੱਛਾ।
ਲੜਾਈ ਲੰਬੀ ਹੈ, ਕਾਫੀ ਟਾਈਮ ਹੋ ਗਿਆ ਇਸ ਕੇਸ ਨੂੰ, ਤੇ ਲੜਾਈ ਲੜੋਗੇ
ਹਾਂਜੀ।
ਹਾਂ।
ਅੱਗੇ ਵੀ?
ਹਾਂਜੀ ਹਾਂਜੀ ਬਿਲਕੁਲ ਲੜਾਂਗੇ, ਬਿਲਕੁਲ ਲੜਾਂਗੇ।
ਅੱਛਾ, ਹੁਣ ਤੱਕ ਜਿਹੜੇ ਹਾਲਾਤ ਬਣੇ ਨੇ, ਕਿਸੇ ਤਰ੍ਹਾਂ ਦਾ ਕੋਈ ਦਬਾਅ ਹੈ?
ਨਹੀਂ ਜੀ, ਕੋਈ ਦਬਾਅ ਨਹੀਂ।
ਕਿਉਂਕਿ ਅੱਗੇ ਵੀ ਕਾਰਡ ਪਰਿਵਾਰ ਇੱਕ ਮੈਂਬਰ ਪਾਰਲੀਮੈਂਟ ਦੇ ਖਿਲਾਫ ਲੜਾਈ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਹਜੇ ਤੱਕ ਤਾਂ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ।
ਠੀਕ ਹੈ, ਠੀਕ ਹੈ, thank you.
Welcome to Tara Convent School, where every classroom inspires, every lab explores, and every student shines. This is a chemistry lab. Here we don't just mix chemicals, we mix ideas and creativity to make learning exciting. In our physics lab, we explore the magic of motion, energy, and the universe itself. Welcome to the biology lab. Here we study life, from tiny cells to big ecosystems. Math is not boring here. In our math lab, we learn through puzzles, activities, and fun models. Our computer lab helps us step into the future where we code, create, and innovative every day. This is a library, a peaceful world of books where imagination and knowledge meets. Every warm welcome begins right here at reception area of Tara Convent School. Health and care comes first. Our medical room ensures every student is safe and cared for. Smart screens, smart learning. Our digital classrooms make lessons interactive, visual, and fun. Education is more than books. Our sports ground is full of energy with football, badminton, kho-kho, and volleyball. These games teach us teamwork, fitness, and sportsmanship. Our transport facility is safe, comfortable, and on time, making every student's journey easy and joyful. Tara Convent School, where learning, discipline, and dreams come together under one roof.